ਜਗਮੋਣ ਸਿੰਘ ਸਜਣਾ ਅੱਜ ਕੀ ਪ੍ਰੋਗਰਾਮ ਸੀ ਕਿਹੜੀ ਜਗ੍ਹਾ ਆ ਜੀ ਤੇ ਕਿਉਂ ਰੋਸ ਕੀਤਾ ਗਿਆ ਜੀ ਕਮਾਲਪੁਰ ਚੌਂਕ ਆ ਜੀ ਅਸੀਂ ਇਹ ਦਿਨੇਸ਼ ਪੱਪੂ ਜੀ ਸਾਡੇ ਵੱਡੇ ਵੀਰ ਇਹਨਾਂ ਦੀ ਅਗਵਾਈ ਦੇ ਵਿੱਚ ਜਿਵੇਂ ਸਾਨੂੰ ਪਾਰਟੀ ਹੁਕਮ ਲਾਉਂਦੀ ਆ ਵਰਕਰ ਸਾਡੇ ਹੁਕਮ ਲਾਉਂਦੇ ਆ ਕਿ ਪਿੰਡਾਂ ਦੇ ਵਿੱਚ ਔਰ ਸ਼ਹਿਰਾਂ ਦੇ ਮੁਹੱਲਿਆਂ ਦੇ ਵਿੱਚ ਜਿਹੜੀ ਕਣਕ ਆ ਔਰ ਅਸੀਂ ਪਿਛਲੇ ਲੰਮੇ ਸਮੇਂ ਤੋਂ ਲੋਕਾਂ ਨੂੰ ਵੀ ਸਮਝਾਉਂਦੇ ਆ ਰਹੇ ਹਾਂ ਵੀ ਜਿਹੜੀ ਕਣਕ ਆ ਲੋਕਾਂ ਦਾ ਹੱਕ ਆ ਇਹ ਕਿਸੇ ਸਰਕਾਰ ਦੀ ਸਕੀਮ ਨਹੀਂ ਜਦ ਕੇ ਸ਼ੁਰੂ ਤੋਂ ਸਰਕਾਰਾਂ ਇਹਨੂੰ ਸਕੀਮ ਦੇ ਨਾਲ ਲੈ ਕੇ ਲੋਕਾਂ ਨੂੰ ਬਾਤਲੀਆਂ ਰਹੀਆਂ ਲੋਕ ਵਿਚਾਰੇ ਭੋਲੇ ਭਾਲੇ ਨੇ ਔਰ ਰਾਜਨੀਤੀ ਵਿੱਚ ਪੈਸੇ ਦੇ ਦਮ ਤੇ ਲੋਕ ਅੱਗੇ ਆ ਰਹੇ ਨੇ ਆ ਜਿਹੜਾ ਵਿਧਾਇਕ ਜਿੱਤਿਆ ਇਹ ਵੀ ਤੁਹਾਨੂੰ ਪਤਾ ਜਿਹੜੀ ਪਾਰਟੀ ਦੇਖਦਾ ਉਹਦੋਂ ਨੂੰ ਹੋ ਜਾਂਦਾ ਆ ਔਰ ਲੋਕ ਭੋਲੇ ਨੇ ਲੋਕ ਠਗੇ ਜਾਂਦੇ ਨੇ ਕਦੀ ਸੰਵਿਧਾਨ ਦੇ ਨਾਂ ਤੇ ਸੰਵਿਧਾਨ ਦੇ ਉੱਪਰ ਤਲਵਾਰ ਰੱਖ ਕੇ ਚੰਨੀ ਵਰਗੇ ਕਾਂਗਰਸ ਦੇ ਵਿਧਾਇਕ ਜਿਹੜੀ ਅੱਜ ਕਾਂਗਰਸ ਆਪੋਜੀਸ਼ਨ ਦੇ ਵਿੱਚ ਬੈਠੀ ਜਿਹਨੂੰ ਬੋਲਣਾ ਚਾਹੀਦਾ ਨਾ ਤਾਂ ਉਹ ਸੰਵਿਧਾਨ ਨਾਲ ਜੋ ਛੇੜਖਾਨੀ ਹੋਈ ਆ ਉਸ ਮੁੱਦੇ ਤੇ ਬੋਲੀ ਆ ਕਾਂਗਰਸ ਔਰ ਅੱਜ ਦੀ ਡੇਟ ਦੇ ਵਿੱਚ ਜਿਹੜਾ ਇਹ ਕਣਕ ਦਾ ਮੁੱਦਾ ਆ ਵੀ ਜਿਹੜੀ ਕਣਕ ਆ ਲੋਕਾਂ ਨੂੰ ਘਰ ਤੱਕ ਪਹੁੰਚਾਉਣ ਦਾ ਪ੍ਰਬੰਧ ਸਰਕਾਰ ਕਰੇ ਉਹਦਾ ਕਾਰਨ ਇਹ ਆ ਵੀ ਸਾਡੇ ਦੇਸ਼ ਦੇ ਵਿੱਚ ਇੰਨੀ ਜ਼ਿਆਦਾ ਕਣਕ ਆ ਕਿ ਉਹਦੀ ਜਿਹੜੀ ਸਿਕਿਉਰਿਟੀ ਆ ਉਹਦੇ ਉੱਪਰ ਕਰੋੜਾਂ ਅਰਬਾਂ ਦਾ ਖਰਚਾ ਆਉਂਦਾ ਔਰ ਜਦੋਂ ਉਹ ਕਣਕ 2-3 ਸਾਲ ਤੱਕ ਸਟੋਰਾਂ ਦੇ ਵਿੱਚ ਰਹਿੰਦੀ ਆ ਉਸ ਦੇ ਬਾਵਜੂਦ ਵੀ ਖਰਾਬ ਹੋ ਜਾਂਦੀ ਉਹਨੂੰ ਸਮੁੰਦਰਾਂ ਦੇ ਵਿੱਚ ਸੁੱਟਣਾ ਪੈਂਦਾ ਆ ਇਹ ਮੈਂ ਨਹੀਂ ਕਹਿੰਦਾ ਮਾਨਯੋਗ ਸਾਡੇ ਸੁਪਰੀਮ ਕੋਰਟ ਨੇ ਵੀ ਇਹ ਦਾਵਾ ਕੀਤਾ ਆ ਪਰ ਉਹਦੇ ਬਾਵਜੂਦ ਲੋਕਾਂ ਨੂੰ ਜਾਣਕਾਰੀ ਨਾ ਦੇ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰਾਂ ਸਕੀਮ ਦੇ ਜਰੀਏ ਔਰ ਲਾਈਨਾਂ ਦੇ ਵਿੱਚ ਪਿੰਡਾਂ ਵਿੱਚ ਸਰਪੰਚਾਂ ਨੇ ਮਹੱਲਿਆਂ ਦੇ ਵਿੱਚ ਡੀਪੂ ਹੋਲਡਰਾਂ ਨੇ ਔਰ ਐਮਸੀਆਂ ਨੇ ਇਹਨਾਂ ਨੇ ਲੋਕਾਂ ਨੂੰ ਲਾਈਨਾਂ 'ਚ ਖੜੇ ਕੀਤਾ ਔਰ ਲੋਕ ਵੀ ਇਸ ਗੱਲ ਤੋਂ ਸਤੇਜ ਹੋ ਜਾਣ ਅਸੀਂ ਬੌਧ ਸਮਾਜ ਪਾਰਟੀ ਦੇ ਮਾਦੀਮ ਤੋਂ ਦੱਸਣਾ ਚਾਹੁੰਦੇ ਆ ਕਿ ਲੋਕ ਨੀਲੇ ਝੰਡੇ ਥੱਲੇ ਆਉਣ ਲੋਕਾਂ ਨੂੰ ਚਾਹੀਦਾ ਜਿਹੜੀ ਕਣਕ ਆ ਉਹ ਉਹਨਾਂ ਦਾ ਹੱਕ ਆ ਉਹ ਜਿਹੜੀ ਪਰਚੀ ਉਹਨੇ ਕਟਾਈ ਆ ਉਹਨਾਂ ਦੇ ਘਰ ਤੱਕ ਪਹੁੰਚਾਉਣ ਦਾ ਪ੍ਰਬੰਧ ਸਰਕਾਰ ਕਰੇਗੀ ਅੱਜ ਪੁਤਲਾ ਕਿੱਥੇ ਦਾ ਪੁਤਲਾ ਤੇ ਭਗਵੰਤ ਮਾਨ ਜਿਹੜਾ ਸਭ ਤੋਂ ਝੂਠਾ ਮੈਂ ਸਮਝਦਾ ਦੁਨੀਆ ਦੇ ਇਤਿਹਾਸ ਦੇ ਵਿੱਚ ਜੇ ਸਭ ਤੋਂ ਝੂਠਾ ਕੋਈ ਮੁੱਖ ਮੰਤਰੀ ਪਾਇਆ ਗਿਆ ਜਿਹਨੂੰ ਮੈਂ ਕਹਿ ਸਕਦਾ ਕਿ ਨਕਲੀਆ ਉਹ ਹੈ ਭਗਵੰਤ ਮਾਨ ਜਿਹਨੇ ਦੋ ਦਾਵਾ ਕੀਤਾ ਸੀ ਬਿਲਕੁਲ ਉਹਦੇ ਉਲਟ ਚੱਲਿਆ ਔਰ ਕਿੱਡੀ ਹੈਰਾਨੀ ਦੀ ਗੱਲ ਹੈ ਜਿਹੜੀ ਪਾਰਟੀ ਇਹ ਕਹਿ ਕੇ ਅੱਗੇ ਆਈ ਸੀ ਕਿ ਬਦਲਾਅ ਚਾਹੀਦਾ ਸਭ ਤੋਂ ਵੱਧ ਦੂਜੀਆਂ ਪਾਰਟੀਆਂ ਦੇ ਬੰਦਿਆਂ ਨੂੰ ਅੱਗੇ ਲਿਆ ਕੇ ਐਮਐਲਏ ਐਮਪੀ ਦੀਆਂ ਟਿਕਟਾਂ ਦਿੱਤੀਆਂ ਔਰ ਨਮਾਇੰਦਗੀ ਕਰਾਈ ਔਰ ਉਸ ਹਾਰਪੁਰ ਦੇ ਵਿੱਚ ਜਿਹੜੇ ਲੋਕ ਕਾਂਗਰਸ ਦੇ ਵਿੱਚ ਰਾਜ ਸੱਤਾ ਦਾ ਆਨੰਦ ਮਾਣ ਰਹੇ ਸੀਗੇ ਉਹੀ ਲੋਕ ਆ ਜੇ ਸਰਕਾਰ ਦੇ ਆਨੰਦ ਮਾਣ ਰਹੇ ਦੱਸੋ ਇਹ ਕਿਹੜਾ ਬਦਲਾਅ ਹੋਇਆ ਮੰਗ ਇਹ ਹੀ ਆ ਕਿ ਲੋਕਾਂ ਨੂੰ ਜਿਹੜੀ ਕਣਗਿਆ ਉਹ ਘਰ ਤੱਕ ਪਹੁੰਚ ਪਹੁੰਚਣ ਦਾ ਪ੍ਰਬੰਧ ਸਰਕਾਰ ਕਰੇ ਔਰ ਚਿੱਟੇ ਨੂੰ ਖਤਮ ਕਰਨ ਦੇ ਪ੍ਰਬੰਧ ਕੀਤੇ ਜਿਹੜਾ ਲਾ ਐਂਡ ਆਰਡਰ ਹੈਗਾ ਆ ਉਹ ਲੋਕਾਂ ਨੂੰ ਦਹਿਸ਼ਤ ਦਾ ਮਾਹੌਲ ਨਾ ਬਣਾ ਕੇ ਉਹਨੂੰ ਸਹੀ ਮਿਹਨਤ ਦੇ ਵਿੱਚ ਪੁਲਿਸ ਵੀ ਆਪਣਾ ਕੰਮ ਕਰੇ। ਬាទ ਜੀ ਆਪਾਂ ਜੀ ਕੀ ਨਾਮ ਹੈ ਤੇ ਅੱਜ ਦਾ ਕੀ ਪ੍ਰੋਗਰਾਮ ਸੀ ਕਿਹੜੀ ਜਗ੍ਹਾ ਸੀ? ਮੇਰਾ ਸੁਖਦੇਵ ਸਿੰਘ ਬਿੱਟਾ ਬਹੁਜਨ ਸਮਾਜ ਪਾਰਟੀ ਵਰਕਰ ਪਿੰਡ ਬੇਰ ਹਰਦੋਖਾਨਪੁਰ ਜੀ ਅੱਜ ਕਿਹੜੀ ਜਗ੍ਹਾ ਸੀਗਾ ਤੇ ਕੀ ਪ੍ਰੋਗਰਾਮ ਲਿਖਿਆ ਗਿਆ ਸੀ? ਅੱਜ ਸਾਡੇ ਵੱਡੇ ਵੀਰ ਦਿਨੇਸ਼ ਕੁਮਾਰ ਪੱਪੂ ਜੀ ਦੀ ਗਵਾਹੀ ਵਿੱਚ ਜਿਹੜੀ ਭਗਵੰਤ ਮਾਨ ਸਰਕਾਰ ਨੇ 2 ਰੁਪਏ ਕਿਲੋ ਕਣਕ ਮਿਲਦੀ ਸੀ ਪਿੰਡਾਂ ਦੇ ਵਿੱਚ ਇਹਨੇ ਪਿਛਲੇ 18 ਮਹੀਨੇ ਤੋਂ ਇਹ ਕਣਕ ਬੰਦ ਕੀਤੀ ਹੋਈ ਆ ਜਿਸ ਨਾਲ ਗਰੀਬ ਲੋਕ ਪਿੰਡਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਕਰਦੇ ਪਏ ਆ ਔਰ ਸਾਡੀ ਇਹੀ ਮੰਗ ਹੈ ਆ। ਭਗਵੰਤ ਮਾਨ ਸਰਕਾਰ ਜਿਹੜੀ 2 ਰੁਪਏ ਕਿਲੋ ਵਾਲੀ ਕਣਕ ਸੀ ਉਹਨੂੰ ਤੁਰੰਤ ਚਾਲੂ ਕੀਤਾ ਜਾਵੇ। ਤੇ ਇਹ ਪ੍ਰਦਰਸ਼ਨ ਜਿਹੜਾ ਜਗਾ ਕਿਹੜੀ ਜਗ੍ਹਾ ਹੋਇਆ ਔਰ ਤੁਸੀਂ ਦੱਸਣਾ ਚਾਹੋਗੇ ਤੇ ਬਾਕੀ। ਅੱਜ ਹਿਸ਼ਾਰਪੁਰ ਦੇ ਵਿੱਚ ਕਮਾਲਪੁਰ ਦੇ ਚੌਂਕ ਦੇ ਵਿੱਚ ਬਹੁਜਨ ਸਮਾਜ ਪਾਰਟੀ ਨੇ ਭਗਵੰਤ ਮਾਨ ਸਰਕਾਰ ਦਾ ਪੁਤਲਾ ਫੂਕੇ ਪ੍ਰਦਰਸ਼ਨ ਕੀਤਾ ਔਰ ਲੋਕਾਂ ਦੀ ਜਿਹੜੀ ਆਵਾਜ਼ ਆ ਉਹ ਸੁਤੀ ਹੋਈ ਸਰਕਾਰ ਦੇ ਕੰਨਾਂ ਤੱਕ ਪਹੁੰਚਾਈ ਆ ਕਿ ਲੋਕਾਂ ਦੀਆਂ ਸਮੱਸਿਆ ਆ ਉਹਨਾਂ ਨੂੰ ਹੱਲ ਕੀਤਾ ਜਾਵੇ। ਬੀਬੀਆਂ ਨੇ ਪੋਸਟਰ ਦਸ਼ੀਆਂ ਨੂੰ ਲੈ ਕੇ ਵੀ ਫਰੇ ਹੋਏ ਸਾਨੂੰ ਉਹਦੇ ਬਾਰੇ ਕੀ ਤਰਗਾ ਤੇ ਕੀ ਕਹਿਣਾ ਚਾਹੋਗੇ? ਜਿਹੜਾ ਪੰਜਾਬ ਦੇ ਵਿੱਚ ਭਗਵਾਨ ਤਾਂ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਜੇ ਸਾਨੂੰ ਸੱਤਾ ਵਿੱਚ ਆਉਣ ਦਾ ਮੌਕਾ ਮਿਲੇ ਤਾਂ ਪੰਜਾਬ ਦੇ ਵਿੱਚ ਅਸੀਂ 3 ਮਹੀਨੇ ਚ ਨਸ਼ਾ ਖਤਮ ਕਰਾਂਗੇ ਪਰ ਤੁਸੀਂ ਤੁਹਾਨੂੰ ਸਾਰਿਆਂ ਨੂੰ ਪਤਾ ਕੋਈ ਪੰਜਾਬ ਦੇ ਵਿੱਚ ਦੁਗਣਾ ਨਸ਼ਾ ਵਿਕ ਰਿਹਾ ਆ ਉਹ ਹਰ ਰੋਜ਼ ਬੱਚੇ ਮਾਰ ਰਹੇ ਆ ਉਹ ਘਰਾਂ ਦੇ ਘਰ ਖਾਲੀ ਹੋ ਰਿਹਾ ਨਸ਼ਾ ਪੰਜਾਬ ਦੇ ਵਿੱਚ ਤਿੰਗੜੇ ਵਧਿਆ ਹੀ ਆ ਸਰਕਾਰ ਤੋਂ ਵੀ ਮੰਗ ਸਰਕਾਰ ਤੋਂ ਇਹ ਮੰਗੇ ਕਿ ਜਿਹੜੇ ਸਰਕਾਰ ਨੇ ਵਾਅਦੇ ਕੀਤੇ ਸੀ ਗਰੀਬਾਂ ਨਾਲ ਜਿਹੜੀ ਕਰਪਸ਼ਨ ਸੀਗੀ ਨਾ ਨਸ਼ਾ ਬੰਦ ਕਰੇ ਬੇਰੋਜ਼ਗਾਰੀ ਨੂੰ ਜਿਹੜੇ ਠੱਲ ਪਾਈ ਜਾਵੇ